ਗੱਲ ਤਾਂ ਉਹ ਗੱਲ ਤਾਂ ਨਹੀਂ, ਬਾਬਾ, ਗੱਲ ਤਾਂ ਹੁਣ।
ਮਗਰ ਕੱਟੀ ਹੈ ਇਹਦੇ ਦੋਸਤੋ, ਤੁਸੀਂ ਦੇਖ ਸਕਦੇ ਹੋ। ਬਾਕੀ ਡਿਟੇਲ ਦੱਸ ਦਿੱਤੀ ਹੈ ਬਾਈ ਨੇ। 1.5 ਕੁ ਮਹੀਨੇ ਦੀ ਸੂਈ ਵੀ ਹੈਗੀ ਤੇ ਕੱਟੀ ਸੋਹਣੀ ਹੈਗੀ, ਕੱਟੀ ਦੇ ਝੋਲ ਝਾਲ ਬਹੁਤ ਹੈਗੀ। ਲਓ ਵੀ ਤੁਹਾਨੂੰ ਆਹ ਆਪਾਂ ਝੋਟੀ ਦਿਖਾਉਣੇ ਹੈਗੇ ਤੇ ਥੋੜੀ ਜਿਹੀ ਟਾਈਮ ਦੀ ਸੂਈ ਲੱਗਦੀ ਹੈਗੀ।
ਪੂਰੀ ਸਪੈਸ਼ਲਿਸਟ ਆਪਣੇ ਕੋਲ ਜੀ।
ਵੀ ਚੰਗੀਆਂ ਹੁੰਦੀਆਂ।
ਬੂਰੀਆਂ ਆਪਣੇ ਕੋਲ ਹੁਣ ਵੀ ਤਿੰਨ ਖੜੀਆਂ ਜੀ।
ਅੱਛਾ, ਜੇ ਕਿਸੇ ਨੇ ਬੂਰੀ ਖਰੀਦਣੀ ਹੈ, ਕਿਹੜੀ ਬੂਰੀਆਂ ਦੇ ਸ਼ੌਕੀਨ ਹੁੰਦੇ ਆ ਹਨਾ, ਉਹ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦਾ, ਮਿਲੂਗੀ।
ਹਾਂਜੀ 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 ਵੀਰੇ, ਹਾਂਜੀ ਮਿਲੂਗੀ।
ਝੋਟੀ ਤਾਂ ਸੇਲ ਹੋ ਗਈ ਹੈ ਨਾ?
ਉਹ ਝੋਟੀ ਸੇਲ ਹੋ ਗਈ ਆ ਜੀ।
ਠੀਕ ਆ, ਇਹ ਜਾਣੀ ਬੈਠ ਰਹੇਗੀ ਹੈ ਨਾ।
ਝੋਟੀ 70,000।
ਇਧਰ ਇੱਕ ਬੂਰੀ ਖੜੀ ਆ, ਦੇਖ ਸਕਦੇ ਹੋ ਤੁਸੀਂ, ਬੂਰੀ ਬਹੁਤ ਸੋਹਣੀ ਖੜੀ ਹੈਗੀ। ਇਧਰ ਜਰਸੀ ਖੜੀ ਹੈਗੀ, ਤਾਜੀ ਸੂਈ ਆ ਬਿਲਕੁਲ। ਧਨੌਲਾ ਮੰਡੀ ਦੇ ਉੱਤੇ ਦੋ ਵੱਛੀਆਂ ਦਿਖਾਉਣੇ ਹੈਗੇ, ਬਹੁਤ ਸੋਹਣੀਆਂ ਹੈਗੀਆਂ ਤੇ ਦੇਖ ਸਕਦੇ ਹੋ ਤੁਸੀਂ, ਥੋੜੀ ਜਿਹੀ ਕ੍ਰਾਸ ਬਰੀਡ ਦੇ ਵਿੱਚ ਆ ਤੇ ਸੌਦਾ ਇਹਨਾਂ ਦਾ ਚੱਲਦਾ ਹੈਗਾ ਤੇ ਆਪਾਂ ਡਿਟੇਲ ਲੈ ਲੈਂਦੇ ਆ, ਜੇ ਵੇਚ ਗਈਆਂ ਤਾਂ ਠੀਕ ਹੈ, ਨਹੀਂ ਆਪਾਂ ਪੁੱਛ ਲਾਂਗੇ ਬਾਈ ਤੋਂ। ਵੱਛੀਆਂ ਵੀ ਹੁੰਦੀਆਂ ਬਾਈ ਦੇ ਕੋਲੇ ਤੇ ਕੱਟੀਆਂ ਝੋਟੀਆਂ ਵੀ ਹੁੰਦੀਆਂ ਗੀਆਂ। ਤੇ ਇਹਨੂੰ ਦੇਖ ਲਓ ਤੁਸੀਂ, ਬਰੀਡ ਤੁਸੀਂ ਸਮਝਣੀ ਆ, ਥੋੜੀ ਜਿਹੀ ਕ੍ਰਾਸ ਦੇ ਵਿੱਚ ਪੈਂਦੀਆਂ ਹੈ, HF ਹੀ ਆ, ਦੇਖ ਸਕਦੇ ਹੋ। ਤੇ ਇਹਨੂੰ ਵੀ ਦੇਖ ਸਕਦੇ ਹੋ। ਬਾਕੀ ਮਾਹੌਲ ਤੁਸੀਂ ਦੇਖ ਲਓ ਨਾਲ ਦੀ ਨਾਲ ਤੇ ਆਪਾਂ ਵੱਛੀਆਂ ਦੀ ਡਿਟੇਲ ਲੈ ਕੇ ਦਿੰਨੇ ਆ ਤੁਹਾਨੂੰ। ਤੇ ਇੱਧਰ ਸੌਦਾ ਚੱਲਦਾ ਗਾ, ਜੇ ਹੋ ਗਿਆ ਤਾਂ ਠੀਕ ਆ, ਨਹੀਂ ਪੁੱਛਦੇ ਆਪਾਂ।
ਆ ਜਾ।
ਸੌਦਾ ਚੱਲੀ ਜਾਂਦਾ, ਤੁਸੀਂ ਦੇਖੋ।
ਉਹ ਗੱਲ ਤਾਂ ਉਹ ਗੱਲ ਤਾਂ ਨਹੀਂ, ਬਾਬਾ, ਗੱਲ ਤਾਂ ਹੁਣ।
ਇਹ ਵੱਛੀਆਂ ਦਾ ਸੌਦਾ ਚੱਲਦਾ।
ਓਏ ਮੇਰੀ ਗੱਲ ਤਾਂ ਹੁਣ।
ਨਹੀਂ, ਪੁਰਾਣੀਆਂ ਲਾਵਾਂਗੇ।
ਮੇਰੇ ਕੋਲ ਫਿਰ ਕੰਮ ਆ ਗਿਆ। ਉਹ ਚੱਲ ਮੈਂ ਤੇਰੇ ਮਗਰ ਹੀ ਆ ਗਿਆ।
ਓਏ ਗੱਲ ਤਾਂ ਹੁਣ। ਨਹੀਂ ਨਹੀਂ, ਗੱਲ ਤਾਂ ਹੁਣ।
ਪਾਣੀ ਪਾਣੀ ਪਾਣੀ।
ਓਏ ਨਹੀਂ ਯਾਰ।
ਠੀਕ।
ਧੱਕਾ ਮੁੱਕੀ ਚੱਲੀ ਜਾਂਦੀ ਹੈ ਪੂਰੀ ਉਹ ਕਾਲੀ ਵੱਛੀ ਦੀ, ਤੇ ਆਪਾਂ ਬਾਈ ਤੋਂ ਪੁੱਛ ਲੈਣਾ ਵੀ ਸੇਲ ਹੋ ਗਈ ਕਿ ਨਹੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ ਨਾਮ ਮੇਰਾ ਮਣੀ ਹੈ ਵੀਰੇ।
ਤੇ ਐਡਰੈਸ ਆਪਣਾ?
ਵੀਰੇ ਜੌਲਾ ਪਿੰਡ ਆਪਣਾ ਰਾਏਕੋਟ ਦੇ ਕੋਲੇ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ ਪੈ ਜਾਂਦਾ।
ਹਾਂਜੀ ਹਾਂਜੀ।
ਤੇ ਵਪਾਰ ਦਾ ਕੰਮ ਆ?
ਹਾਂਜੀ ਹਾਂਜੀ ਵੀਰੇ, ਆਪਾਂ ਲਿਆ ਕੇ ਵੇਚਦੇ ਹਾਂ ਬੱਸੀਆਂ ਤੇ ਕੱਟੀਆਂ।
ਵੱਛੀਆਂ ਤੇ ਕੱਟੀਆਂ।
ਹਾਂਜੀ ਹਾਂਜੀ।
ਠੀਕ ਆ, ਗੱਭਣ ਵੀ ਆ ਜਾਂਦੀਆਂ?
ਹਾਂਜੀ ਹਾਂਜੀ, ਗੱਭਣ ਬੱਸੀ ਵੀ ਆਉਂਦੇ ਜੀ, ਕੱਟੀ ਵੀ ਆਉਂਦੀ ਝੋਟੀ ਵੀ।
ਠੀਕ ਆ, ਤੇ ਛੋਟੀਆਂ ਵੀ ਆ ਜਾਂਦੀਆਂ, ਮਤਲਬ ਕਿ ਔਸਰ ਆ ਨਾ।
ਹਾਂਜੀ ਹਾਂਜੀ ਵੀਰੇ।
ਠੀਕ ਆ, ਤੇ ਕੁਆਲਿਟੀ ਕਿਸ ਤਰ੍ਹਾਂ ਦੀ ਆ ਜਾਂਦੀ ਬਾਈ?
ਕੁਆਲਿਟੀ ਵੀਰੇ ਆਪਾਂ ਵਧੀਆ ਬੱਸੀ ਚੰਗੀ ਲਈ ਦੀ ਹੈ ਵੀਰੇ।
ਚੰਗੀ ਆ ਜਾਂਦੀ ਆ? ਚੰਗੀ ਲੈਂਦੇ ਹੋ।
ਹਾਂਜੀ ਹਾਂਜੀ।
ਠੀਕ ਆ, ਬਾਕੀ ਜੋ ਕਿਸੇ ਦੀ ਮੰਗ ਹੁੰਦੀ ਉਹ ਵੀ ਪੂਰੀ ਕਰ ਦੋਗੇ?
ਹਾਂਜੀ ਹਾਂਜੀ ਵੀਰੇ, ਉਹ ਵੀ ਕਰ ਦਿੰਦੇ ਆਪਾਂ।
ਠੀਕ ਆ, ਤੇ ਆਪਣੇ ਕੋਲੇ ਜਿਵੇਂ ਹੁਣ ਕੱਟੀਆਂ ਝੋਟੀਆਂ ਜਾਂ ਵੱਛੀਆਂ ਹੋ ਗਈਆਂ, ਕਿੰਨੀਆਂ ਕੁ ਹੁੰਦੀਆਂ?
ਆਪਣੇ ਕੋਲੇ ਵੀ ਇਹ ਤਾਂ ਆਉਣ ਤੇ ਵੀਰੇ ਜਿਸ ਹਿਸਾਬ ਨਾਲ ਮਿਲੀ ਜਾਂਦੀ ਹੈ, ਕਦੇ 5, ਕਦੇ 10, ਕਦੇ 15 ਐਂ ਹੁੰਦੀਆਂ ਜੀ।
ਮਤਲਬ ਆਈ ਜਾਂਦੀਆਂ ਜਾਈ ਜਾਂਦੀਆਂ।
ਹਾਂਜੀ ਹਾਂਜੀ।
ਠੀਕ ਆ, ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਣ?
ਕੱਟੀਆਂ ਵੀਰੇ ਆਪਣੇ ਕੋਲੇ ਹੁੰਦੀਆਂ ਲੀਲੀ ਰਾਵੀ ਤੇ ਮੋਹਰਾ ਤੇ 1470 ਦਾ ਦੀ ਤੇ ਬੂਰੀ ਜੀ, ਬੂਰੀ ਸਪੈਸ਼ਲਿਸਟ ਆਪਣੇ ਕੋਲੇ ਜੀ।
ਠੀਕ ਆ, ਵੀ ਚੰਗੀਆਂ ਹੁੰਦੀਆਂ।
ਬੂਰੀਆਂ ਆਪਣੇ ਕੋਲ ਹੁਣ ਵੀ ਤਿੰਨ ਖੜੀਆਂ ਜੀ।
ਅੱਛਾ, ਜੇ ਕਿਸੇ ਨੇ ਬੂਰੀ ਖਰੀਦਣੀ ਹੈ, ਕਿਹੜੀ ਬੂਰੀਆਂ ਦੇ ਸ਼ੌਕੀਨ ਹੁੰਦੇ ਆ ਹਨਾ, ਉਹ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਮਿਲੂਗੀ?
ਹਾਂਜੀ ਮਿਲੂਗੀ ਜੀ।
ਠੀਕ ਹੈ, ਤੇ ਇੱਥੇ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਸੀਗੇ?
ਇੱਥੇ ਵੀਰੇ ਆਪਾਂ ਚਾਰ ਲੈ ਕੇ ਆਏ ਜੀ, ਦੋ ਕੱਟੀਆਂ ਜੀ, ਇੱਕ ਲੀਲੀ ਰਾਵੀ ਦੀ ਸੀ, ਇੱਕ ਜੀ 1470 10 ਦੀ ਕੱਟੀ ਸੀਗੀ ਜੀ।
ਠੀਕ ਹੈ। ਉਹ ਸੇਲ ਹੋ ਗਈਆਂ?
ਹਾਂਜੀ, ਉਹ ਸੇਲ ਹੋ ਗਈ।
ਤੇ ਇਹ ਜਿਹੜੀਆਂ ਦੋ ਵੱਛੀਆਂ ਸੀ, ਇੱਧਰ ਸੌਦਾ ਚੱਲੀ ਜਾਂਦਾ ਸੀ, ਇਹਨਾਂ 'ਚ ਉਹ ਸੇਲ ਹੋ ਗਈ ਕਾਲੇ ਰੰਗ ਵਾਲੀ?
ਹਾਂਜੀ, ਕਾਲੇ ਰੰਗ ਵਾਲੀ ਸੇਲ ਹੋ ਗਈ, ਆ ਰਹਿ ਗਈ ਹੈਂਬਰ ਦੀ ਰਹਿ ਗਈ ਜੀ ਇਕੱਲੀ।
ਇਹ ਰਹਿੰਦੀ ਆ?
ਹੈਂਬਰ ਦੀ ਬੱਸੀ ਹੈ ਜੀ ਇਹ।
ਹੈਮਰ ਬੋਲਦੀ ਆ?
ਹਾਂਜੀ, ਹੈਂਬਰ ਬੋਲਦੀ ਹੈ ਜੀ।
ਠੀਕ ਆ, ਤੇ ਉਮਰ ਕਿੰਨੀ ਹੋਊ? ਖੀਰ ਹੋਈ ਆ ਹਨਾ?
ਹਾਂਜੀ ਹਾਂਜੀ, 7 ਮਹੀਨੇ ਦੇ ਵੀਰੇ ਇਹ।
ਠੀਕ ਆ, ਤੇ ਰੇਟ ਇਹਦਾ?
ਰੇਟ ਵੀਰੇ 22,000 ਰੁਪਏ ਦਾ।
ਰੇਟ ਇਹਦਾ ਬਾਈ? ਤੇ ਕਿੰਨੇ ਦੀ ਹੋ ਜੂਗੀ?
ਹਾਂਜੀ ਹਾਂਜੀ। ਬਸ ਵੀਰੇ ਮਾਨਤਾ ਨਹੀਂ ਹੋਊਗਾ।
ਮਾਨਤਾ ਨਹੀਂ ਹੋਊਗਾ?
ਹਾਂਜੀ ਹਾਂਜੀ।
ਠੀਕ ਆ, ਤੇ ਆਪਣਾ ਕੰਟੈਕਟ ਨੰਬਰ ਬੋਲ ਦੇ ਬਾਈ।
ਬਾਈ 8871 6680।
88721 66380।
ਹਾਂਜੀ, 6680। ਹਾਂਜੀ ਹਾਂਜੀ।
ਠੀਕ ਆ, ਇੱਕ ਵਾਰੀ ਤੋਰ ਕੇ ਦਿਖਾ ਦੇ ਮਾੜਾ ਜਿਹਾ। ਲਓ ਵੀ ਦੋਸਤੋ, ਇਸ ਨੰਬਰ ਤੋਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਵੱਛੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਥਣ ਕਿਵੇਂ ਚਾਹ ਰਹੀ ਆ?
ਹਾਂਜੀ ਹਾਂਜੀ, 4 ਸਾਲ।
ਠੀਕ ਆ, ਤੇ ਜਿਹਨੂੰ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਕੱਟੀਆਂ ਤੇ ਕੱਟੀਆਂ ਝੋਟੀਆਂ ਜਿਵੇਂ ਇਹਦੇ ਵੱਛੀਆਂ ਦਾ ਕੰਮ ਹੈਗਾ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਜਿਹਨੇ ਕੋਈ ਕਈ ਵਾਰੀ ਇਕੱਠੀਆਂ ਲੈਣੀਆਂ ਹੁੰਦੀਆਂ ਤਾਂ ਵੀ ਕੰਟੈਕਟ ਕਰ ਸਕਦੇ ਹੋ। ਬਾਕੀ ਇਹਨੂੰ ਦੇਖ ਸਕਦੇ ਹੋ, ਕੰਨਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਵਧੀਆ ਹੈਗੀ ਇਹਦੀ। ਤੇ ਦੂਜੀ ਦਾ ਸੌਦਾ ਹੋ ਗਿਆ ਤੇ ਇੱਕ ਹੀ ਰਹਿ ਗਈ, ਤੇ ਇਹ ਵੀ ਮੇਰੇ ਖਿਆਲ ਨਾਲ ਵਿਕ ਜਾਣੀ ਹੈਗੀ, ਤੇ ਗਾਹਕ ਇਹਨੂੰ ਵੀ ਪਈ ਜਾਂਦੇ ਹੈਗੇ। ਬਾਕੀ ਦੋਸਤੋ ਤੁਹਾਨੂੰ ਅੱਗੇ ਵੀ ਆਪਾਂ ਮਾਹੌਲ ਦਿਖਾ ਦਿੰਦੇ ਹਾਂ। 27 ਵਾਲੀ ਮੰਡੀ ਇਹ ਘੱਟ ਭਰਦੀ ਹੈਗੀ, 11 ਵਾਲੀ ਵੱਧ ਭਰਦੀ ਹੈਗੀ। ਤੇ ਕਾਫੀ ਮਤਲਬ ਕਿ ਵੱਡੀ ਗਿਣਤੀ ਦੇ ਵਿੱਚ ਕ੍ਰਾਸ ਬਰੀਡ ਪਸ਼ੂ ਇਸ ਮੰਡੀ ਦੇ ਉੱਤੇ, ਤੇ ਜਿਵੇਂ ਤੋਕੜ ਗੱਭਣ, ਤੋਕੜ, ਇਸ ਤਰ੍ਹਾਂ ਦੇ ਜਾਨਵਰ ਆਉਂਦੇ ਹੈਗੇ। ਤੇ ਜਿਵੇਂ ਆਹ ਝੋਟੀ ਦਾ ਸੌਦਾ ਹੋਈ ਜਾਂਦਾ ਹੈਗਾ, ਪਾਸ ਹੋਈ ਜਾਂਦੀ ਹੈ, ਦੇਖੋ ਤੁਸੀਂ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ, ਇੱਧਰ ਵੀ ਪਸ਼ੂ ਥੋੜ੍ਹੇ ਥੋੜ੍ਹੇ ਇੱਧਰ ਆ ਗਏ, ਯਾਨੀ ਕਿ ਘੱਟ ਭਰਦੀ ਹੈਗੀ ਇਹ ਮੰਡੀ।
ਬਾਕੀ ਇੱਧਰਲੀ ਸਾਈਡ ਦੇਖ ਸਕਦੇ ਹੋ, ਇੱਧਰਲੀ ਸਾਈਡ ਵੀ ਕਾਫੀ ਪਸ਼ੂ ਹੈਗੇ, ਜਾਣੀ ਓਨੇ ਨਹੀਂ ਹੈਗੇ, ਫੇਰ ਵੀ ਵਿਹਲਾ ਹੀ ਪਿਆ ਤਕਰੀਬਨ। ਇੱਧਰ ਦੇਖ ਸਕਦੇ ਹੋ, ਆਹ ਝੋਟੀ ਵੀ ਬਹੁਤ ਵਧੀਆ ਹੈਗੀ, ਸੋਹਣੀ ਹੈਗੀ। ਦੇਖੋ ਲਓ ਵੀ ਤੁਹਾਨੂੰ ਆਹ ਆਪਾਂ ਝੋਟੀ ਦਿਖਾਉਣੇ ਹੈਗੇ ਤੇ ਥੋੜ੍ਹੀ ਜਿਹੀ ਟਾਈਮ ਦੀ ਸੂਈ ਲੱਗਦੀ ਹੈਗੀ, ਪਹਿਲਾ ਸੂਆ ਸੂਈ ਹੋਣੀ ਆ ਇਹ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਦਰਮਿਆਨੇ ਕੱਦ ਕਾਠ ਦੇ ਵਿੱਚ ਹੈਗੀ ਤੇ ਥਣ ਥੁਣ ਸੋਹਣੇ ਦਿਖਾਉਂਦੀ ਹੈਗੀ। ਥਣ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਪਿੱਠ ਦੀ ਕੁਆਲਿਟੀ। ਬਾਕੀ ਇੱਧਰਲੀ ਸਾਈਡ ਤੋਂ ਵੇਖ ਸਕਦੇ ਹੋ, ਨਾੜਾਂ ਨੂੜਾਂ ਵਧੀਆ ਹੈਗੀਆਂ। ਤੇ ਬਾਕੀ ਬੱਚਾ ਇੱਧਰ ਤੁਸੀਂ ਦੇਖ ਸਕਦੇ ਹੋ, 1.5 ਮਹੀਨੇ ਦੀ ਸੂਈ ਵੀ ਹੈ, ਪਹਿਲੇ ਸੂਈ ਹੈ ਨਾ?
1.5 ਮਹੀਨਾ ਸੂਈ ਨੂੰ ਹੋਇਆ ਜੀ।
ਠੀਕ ਆ, ਪਹਿਲਾਂ ਸੂਈ ਸੂਈ ਹੈ ਨਾ?
ਹਾਂ, ਪਹਿਲੇ ਸੂਏ ਜੀ।
ਤੇ ਬੱਚਾ ਕੀ ਆ?
ਬੱਚਾ ਕੱਟੀ ਆ ਮਗਰ।
ਕੱਟੀ ਆ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਆਊਗਾ?
ਹੁਣ ਤਾਂ ਜੀ 8 ਸੇਰ ਦੀ ਆ।
8 ਆ?
ਹਾਂਜੀ।
ਠੀਕ ਆ। ਮਿਲਦੀ ਮੁਲਦੀ ਕਿਵੇਂ, ਸਹੀ ਆ?
ਥਾਪੀ ਤੇ ਵਧੀਆ ਮਿਲਦੀ ਬੱਚੇ ਦੇ।
ਬੱਚੇ ਤੇ ਮਿਲ ਪੈਂਦੀ ਆ।
ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਜੀ ਲੈਣ ਦੇਣ ਵਾਲਾ ਜੀ ਇਹਦਾ 75,000 ਰੁਪਈਆ।
75,000।
ਹਾਂਜੀ।
ਬਾਕੀ ਹੋ ਜੂ ਮਾੜਾ ਮੋਟਾ ਮੌਕੇ ਤੇ?
ਹਾਂਜੀ।
ਵਪਾਰ ਦਾ ਕੰਮ ਹੀ ਆ?
ਨਹੀਂ ਨਹੀਂ, ਘਰ ਦੀ ਆ ਜੀ।
ਅੱਛਾ, ਘਰ ਦੀ ਆ।
ਹਾਂਜੀ।
ਠੀਕ ਆ, ਬਾਕੀ ਹੋ ਜੂ ਮਾੜਾ ਮੋਟਾ ਹੋਰ ਮੌਕੇ ਤੇ?
ਕਰਦੇ ਮੌਕੇ ਤੇ ਮਾਨਤਾਨ ਕਰਦੇ ਆ ਜੀ।
ਠੀਕ ਆ, ਮੌਕੇ ਤੇ ਹੋ ਜੂਗਾ। ਕਿਹੜਾ ਪਿੰਡ ਆਪਣਾ?
ਹਾਂਜੀ। ਪਿੰਡ ਜੀ ਖੋਸਾ।
ਖੁੱਸਾ?
ਹਾਂਜੀ, ਖੋਸਾ ਕੋਟਲਾ।
ਖੋਸਾ ਕੋਟਲਾ।
ਹਾਂਜੀ।
ਜ਼ਿਲ੍ਹਾ?
ਮੋਗਾ ਜੀ।
ਜ਼ਿਲ੍ਹਾ ਮੋਗਾ ਪੈ ਜਾਂਦਾ।
ਹਾਂਜੀ।
ਠੀਕ ਆ। ਤੇ ਕੰਟੈਕਟ ਨੰਬਰ?
98724 65368 ਜੀ।
98724 65368।
65368। 68, ਹਾਂਜੀ।
ਠੀਕ ਆ।
ਮਗਰ ਕੱਟੀ ਆ।
ਮਗਰ ਕੱਟੀ ਹੈ ਇਹਦੇ ਦੋਸਤੋ, ਤੁਸੀਂ ਦੇਖ ਸਕਦੇ ਹੋ। ਬਾਕੀ ਡਿਟੇਲ ਦੱਸ ਦਿੱਤੀ ਹੈ ਬਾਈ ਨੇ। 1.5 ਕੁ ਮਹੀਨੇ ਦੀ ਸੂਈ ਵੀ ਹੈਗੀ ਤੇ ਕੱਟੀ ਸੋਹਣੀ ਹੈਗੀ, ਕੱਟੀ ਦੇ ਝੋਲ ਝਾਲ ਬਹੁਤ ਹੈਗੀ। ਤੇ ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ, ਜੇ ਇੱਥੇ ਵਿਕਦੀ ਹੈ ਤਾਂ ਠੀਕ ਆ, ਤੇ ਨਹੀਂ ਤੁਸੀਂ ਆਪਦੀ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਦੋਸਤੋ, ਇੱਕ ਵੈੜ ਆ ਗਈ ਬਾਈਆਂ ਦੇ ਕੋਲੇ, ਗੱਭਣ ਆ ਇਹ? ਗੱਭਣ ਆ ਹਜੇ, HF ਦੇ ਵਿੱਚ ਪੈਂਦੀ ਹੈਗੀ ਤੇ ਥਣ ਥੁਣ ਚੰਗੇ ਮੋਟੇ ਹੈਗੇ। ਤੇ ਆਪਾਂ ਇਹਦੀ ਵੀ ਡਿਟੇਲ ਪੁੱਛ ਲੈਂਦੇ ਆ ਬਾਈ ਤੋਂ, ਕੀ ਡਿਟੇਲ ਹੈਗੀ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਸੰਭੀ ਪਲੀ ਚੰਗੀ ਆ ਤੇ ਥਣ ਚੰਗੇ ਹੈਗੇ ਤੇ ਵਧੀਆ ਮੋਟੇ ਥਣ ਆ ਮੁੱਠੀ ਦੀ ਚਵਾਈ ਵਾਲੇ। ਦੇਖੋ
ਮਾਰ ਲੈਂਦਾ ਨਾ ਉਹ ਝੋਟੀ ਆਪਾਂ ਲੈ।
ਇਹਦੀ ਆਪਾਂ ਡਿਟੇਲ ਪੁੱਛ ਲੈਂਦੇ ਆ ਬਾਈ ਤੋਂ। ਤੇ ਉਹ ਜਿਹੜੀ ਝੋਟੀ ਹੈਗੀ ਉਹ ਮੇਰੇ ਖਿਆਲ ਦੇ ਨਾਲ ਸੇਲ ਹੋ ਗਈ, ਤੇ ਉਹਦੇ ਸੰਬੰਧ ਦੇ ਵਿੱਚ ਤੁਸੀਂ ਨਾ ਫੋਨ ਲਾਇਓ। ਇਹਦੀ ਆਪਾਂ ਡਿਟੇਲ ਪੁੱਛ ਲੈਂਦੇ ਆ। ਇਹਦੀ ਬਾਈ ਕੀ ਡਿਟੇਲ ਆ, ਕਿਹੜੇ ਸੂਏ ਸੂਣਾ ਇਹਨੇ?
ਦੂਜੇ ਸੂਏ ਨਾਲ ਜੀ।
ਗੱਭਣ ਆ ਜੇ ਨਾ?
ਹਾਂਜੀ, ਗੱਭਣ ਆ ਜੀ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਹਫ਼ਤਾ ਲੈ ਜੂ ਜੀ।
ਇੱਕ ਹਫ਼ਤਾ ਲੈ ਜੂ ਹਜੇ।
ਆਰਾਮ ਨਾਲ ਲੈ ਜੂ।
ਤੇ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਇਹ ਪਹਿਲੇ ਪਹਿਲੇ ਸੂਏ 15 ਲੀਟਰ ਚੋਇਆ ਜੀ।
15।
ਹਾਂਜੀ, ਐਤਕੀ ਦੂਜੇ ਸੂਏ ਹੋ ਜੂਗੀ 18 20 ਦੇ ਵਿੱਚ ਵਿੱਚ ਜੀ।
18 ਤੋਂ 20 ਦੇ ਵਿੱਚ ਹੈ ਨਾ?
ਹਾਂਜੀ।
ਬਾਕੀ ਗਾਵਾਂ ਦਾ ਸੇਵਾ ਤੇ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਕੀ ਰੱਖਦੇ ਆਪਾਂ?
ਮੁੱਲ ਜੀ ਇਹਦਾ 95 ਕੀਤਾ ਜੀ।
95।
ਹਾਂਜੀ।
ਤੇ ਕਿੰਨੇ ਦੀ ਹੋ ਜੂਗੀ?
ਮਾਨਤਾਨ ਕਰ ਦਿਆਂਗੇ ਜੀ ਵਿੱਚ।
ਮਾਨਤਾਨ ਹੋ ਜੂਗਾ।
ਹਾਂਜੀ।
ਠੀਕ ਹੈ। ਤੇ ਉਹ ਝੋਟੀ ਦਾ ਸੇਲ ਹੋ ਗਈ ਹੈ ਨਾ?
ਹਾਂਜੀ।
ਝੋਟੀ ਦਾ ਸੇਲ ਹੋ ਗਈ ਹੈ ਨਾ?
ਉਹ ਝੋਟੀ ਸੇਲ ਹੋ ਗਈ ਆ ਜੀ।
ਠੀਕ ਹੈ। ਇਹ ਜਾਣੀ ਬੈਠ ਰਹਿ ਗਈ ਹੈ ਨਾ?
ਝੋਟੀ 70,000 ਦੀ ਸੇਲ ਹੋ ਗਈ।
70 ਦੀ ਹੋ ਗਈ?
70 ਦੀ ਹੋ ਗਈ।
ਠੀਕ ਹੈ। ਚਲੋ ਖੁਸ਼ ਆ ਤੁਸੀਂ, ਮਤਲਬ ਵਧੀਆ ਪੈਸੇ ਵੱਟੇ ਗਏ ਹਨਾ?
ਪੂਰੇ ਵਧੀਆ ਖੁਸ਼ ਆ ਜੀ, ਮੰਡੀ ਬਹੁਤ ਵਧੀਆ, ਮੰਡੀ ਚੰਗੀ ਹੈ, ਮੰਡੀ ਵਧੀਆ ਰਹਿ ਗਈ ਆ। ਗਾਹਕ ਵੀ ਬਹੁਤ ਆਇਆ ਵਾ, ਗਾਂ ਵਿਕੀਆਂ ਵਧੀਆ, ਬਹੁਤ ਵਧੀਆ।
ਠੀਕ ਹੈ, ਠੀਕ ਹੈ, ਵਧੀਆ ਗੱਲ ਹੈ ਚਲੋ ਹਨਾ।
ਹਾਂਜੀ।
ਤੇ
ਕਾਇਆ ਜੀ।
ਨੰਬਰ ਬੋਲ ਦੇ ਬਾਈ ਇੱਕ ਵਾਰੀ ਦੁਬਾਰੇ।
98724 65368 ਜੀ।
98724 65368।
68 ਜੀ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਹ ਝੋਟੀ ਸੇਲ ਹੋ ਗਈ ਹੈਗੀ। ਇਹਦੇ ਸੰਬੰਧ 'ਚ ਚੱਲ ਤੁਸੀਂ ਭਾਵੇਂ ਨਾ ਫੋਨ ਲਾਇਓ, ਤੇ ਵੈੜ ਹੈਗੀ ਹੈਗੀ, ਇਹਦੇ ਸੰਬੰਧ 'ਚ ਤੁਸੀਂ ਫੋਨ ਲਾ ਸਕਦੇ ਹੋ। ਜੇ ਕਈ ਇੱਥੇ ਵਿਕਦੀ ਹੈ ਤਾਂ ਠੀਕ ਹੈ, ਨਹੀਂ ਤੁਸੀਂ ਗੱਲਬਾਤ ਕਰਕੇ ਪੁੱਛ ਸਕਦੇ ਹੋ ਬਾਈਆਂ ਤੋਂ ਤੇ ਡਿਟੇਲ ਲੈ ਸਕਦੇ ਹੋਗੇ।
ਠੀਕ ਹੈ ਜੀ। ਕਿਹੜਾ ਕਿਹੜਾ ਚੈਨਲ ਆਪਣਾ?
ਇਹ 70,000 ਦੀ ਸੇਲ ਹੋ ਗਈ ਦੋਸਤੋ। ਤੇ ਆਜੋ ਅੱਗੇ ਤੁਹਾਨੂੰ ਆਪਾਂ ਹੋਰ ਦਿਖਾ ਦਿੰਦੇ ਹਾਂ ਝਲਕ। ਥੋੜੇ ਪਸ਼ੂ ਆਉਂਦੇ ਹੈਗੇ। ਜਿੱਧਰ ਜਰਸੀ ਕ੍ਰਾਸ ਦੇ ਵਿੱਚ ਗਾਂ ਖੜੀ ਹੈਗੀ। ਅੱਗੇ ਤੁਹਾਨੂੰ ਦੂਜੇ ਸਾਈਡ 'ਚ ਦਿਖਾਉਂਦੇ ਹਾਂ ਆਪਾਂ। ਇੱਧਰ ਦੇਖ ਸਕਦੇ ਤੁਸੀਂ, ਆਹ ਵੀ ਮੱਝ ਬਹੁਤ ਚੰਗੀ ਖੜੀ ਹੈਗੀ, ਥਣ ਲੇਵੇ ਦੀ ਸਾਫ਼ ਲੱਗਦੀ ਹੈਗੀ। ਬਾਕੀ ਹਰੇਕ ਤਰ੍ਹਾਂ ਦਾ ਪਸ਼ੂ ਆ ਜਾਂਦਾ ਗਾ ਇਹ 27 ਵਾਲੀ ਮੰਡੀ ਦੇ ਉੱਤੇ ਵੀ। ਕਿਸੇ ਤਰ੍ਹਾਂ ਦੇ ਪਸ਼ੂ ਖਰੀਦਣਾ ਤੇ ਤੁਸੀਂ ਮੰਡੀ 'ਚ ਆ ਕੇ ਖਰੀਦ ਸਕਦੇ ਹੋਗੇ। ਤੇ ਹੁਣ ਆਪਾਂ ਵੀਡੀਓ the and ਕਰਦੇ ਆਂਗੇ। ਤੁਹਾਨੂੰ ਆਪਾਂ ਮੰਡੀ ਦਾ ਮਾਹੌਲ ਹੀ ਦਿਖਾਉਣਾ ਸੀ ਨਾਲ ਦੀ ਨਾਲ, ਤੇ ਬਾਕੀ ਤੁਹਾਨੂੰ ਆਪਾਂ ਕੁਛ ਕੁ ਜਾਨਵਰ ਤੋਰ ਕੇ ਦਿਖਾਤੇ, ਜਿਵੇਂ ਵੱਛੀਆਂ ਸੀਗੀਆਂ, ਗਾਂ ਸੀ ਤੇ ਇੱਕ ਝੋਟੀ ਤੋਕੜ। ਤੇ ਸਾਰੇ ਪਸ਼ੂ ਤੁਹਾਨੂੰ ਆਪਾਂ ਵਿੱਚ ਵਿੱਚ ਡਿਟੇਲ ਲੈਤੀ ਹੈ ਵੀ ਕੀ ਰੇਟ ਚੱਲ ਰਿਹਾ ਹੈਗਾ। ਤੇ ਇੱਧਰ ਵੀ ਤੁਸੀਂ ਮੱਝ ਦੇਖ ਸਕਦੇ ਹੋ, ਬਹੁਤ ਵਧੀਆ ਖੜੀ ਆ। ਤੇ ਇੱਧਰ ਜਰਸੀ ਖੜੀ ਹੈਗੀ, ਬਹੁਤ ਵਧੀਆ। ਬਾਕੀ ਇੱਧਰ ਵੀ ਮਾਹੌਲ ਦੇਖ ਲਓ ਤੁਸੀਂ। ਹੁਣ ਆਪਾਂ ਵੀਡੀਓ the and ਕਰਦੇ ਹਾਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਆਹ ਜਾਂ ਦੋ ਜਾਨਵਰ ਚੱਲੇ ਹੈਗੇ ਲੋਡ ਹੋ ਕੇ, ਬਾਈਆਂ ਨੇ ਖਰੀਦ ਲਏ ਹੋਣੇ ਹੈਗੇ। ਇੱਧਰ ਘਰੇਲੂ ਪਸ਼ੂ ਹੈਗੇ।
ਇਧਰ ਇੱਕ ਬੂਰੀ ਖੜੀ ਆ, ਦੇਖ ਸਕਦੇ ਹੋ ਤੁਸੀਂ, ਬੂਰੀ ਬਹੁਤ ਸੋਹਣੀ ਖੜੀ ਹੈਗੀ। ਇਧਰ ਜਰਸੀ ਖੜੀ ਹੈਗੀ, ਤਾਜੀ ਸੂਈ ਆ ਬਿਲਕੁਲ। ਧੰਨਵਾਦ ਆ ਦੋਸਤੋ, ਹੁਣ ਆਪਾਂ ਵੀਡੀਓ the and ਕਰਦੇ ਆਂਗੇ।
ਉਹ ਕਹਿੰਦੇ ਹੁਣ ਆਏ ਕਹਿੰਦੇ ਨੇ, ਕਹਿੰਦੇ ਗੱਲ।